ਅਸੀਂ ਖੜੇ ਆ। ਅਕਾਲੀ ਦਲ ਦੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਜਿਹੜੀ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਚ ਆਉਣ ਵਾਲੀ ਸਰਕਾਰ ਹੈ ਸਤਾਈ ਚ, ਅਸੀਂ ਉਹਨਾਂ ਦੇ ਨਾਲ ਖੜੇ ਆ ਮੁਲਾਜ਼ਮਾਂ ਦੇ। ਹਮੇਸ਼ਾ ਅਕਾਲੀ ਦਲ ਮੁਲਾਜ਼ਮਾਂ ਦੇ ਨਾਲ ਖੜਿਆ ਤੇ ਖੜਾ ਰਹੂਗਾ।
ਚੱਲਦੇ ਰਹੀਏ। ਮੈਂ ਬੇਨਤੀ ਕਰਦਾ, ਬਹੁਤ ਹੀ ਸਤਿਕਾਰਯੋਗ ਸਾਡੇ ਪਵਨ ਟਾਕ ਜੀ, ਕਿਰਪਾ ਕਰਕੇ ਉਹ ਵੀ ਆਪਣੇ ਵਿਚਾਰ ਸਾਂਝੇ ਕਰਨ। ਪਵਨ ਟਾਕ ਜੀ।
ਸਾਰਿਆਂ ਨੂੰ ਬੇਨਤੀ ਆ ਕਿ ਜੋਸ਼ ਨਾਲ ਨਾਰਾ ਲਾਓ ਕਿ ਜੋ ਸਾਡਾ ਪੰਜਾਬ ਦਾ ਮੁੱਖ ਮੰਤਰੀ ਆ, ਸਭ ਤੋਂ ਪਹਿਲਾਂ ਤਾਂ ਉਹਦੇ ਜਨਮ ਦਿਨ ਦੀ ਉਹਨੂੰ ਮੁਬਾਰਕਬਾਦ ਦਿੰਦੇ ਆ, ਕਿਉਂਕਿ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਨਮ ਦਿਨ ਹੈ। ਸਭ ਤੋਂ ਪਹਿਲਾਂ ਉਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਦੂਜੀ ਦੂਜੀ ਕਿ ਨਾਰਾ ਇਹੋ ਲਾਓ ਕਿ ਉਹਨਾਂ ਨੂੰ ਆਪਾਂ ਤੋਹਫਾ ਦਈਏ, ਚੰਡੀਗੜ੍ਹ ਤੱਕ ਆਵਾਜ਼ ਆਵੇ ਤੁਹਾਡੀ। ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਝੂਠੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਤਾਂ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਵੀਰ ਪਵਨ।
ਮੁਰਦਾਬਾਦ, ਮੁਰਦਾਬਾਦ! ਫੇਰ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪੰਜਾਬ ਸਰਕਾਰ ਹਾਏ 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 ਹਾਏ।
ਅਸੀਂ ਥੋੜਾ ਦਫ਼ਤਰ ਜਾਵਾਂਗੇ, ਉਰੇ ਆ। ਅਸੀਂ ਤਾਂ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਮੰਗ ਪੱਤਰ ਲੈ ਕੇ ਆਏ ਆ, ਉਰੇ ਆਓ ਰੋਲ ਲੰਦਾ ਅਰੋੜਾ ਸਾਹਿਬ ਨੂੰ ਦੇਣਾ।
ਕਿਉਂਕਿ ਇਹ ਲੋਕ ਮੁਲਾਜ਼ਮ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਮੁੱਖ ਮੰਤਰੀ ਦੀ ਕੁਰਸੀ ਤੇ ਪਹੁੰਚਾਇਆ ਗਿਆ ਹੈ। ਬੰਦ ਕਰੋ, ਬੰਦ ਕਰੋ! ਠੇਕੇਦਾਰੀ ਸਿਸਟਮ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ! ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ! ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਨਗਰ ਨਿਗਮ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਗਰ ਨਿਗਮ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਅੱਜ ਦਾ ਜਿਹੜਾ ਦਿਨ ਹੈ, ਇਹ ਦਿਨ ਦਰਸਾ ਰਿਹਾ ਹੈ ਇਸ ਸਰਕਾਰ ਦੀਆਂ ਨਾਕਾਮੀਆਂ ਨੂੰ। ਹਰ ਵਰਗ, ਮੇਰੇ ਇੱਕ ਵੀਰ ਨੇ ਗੱਲ ਕੀਤੀ ਕਿ ਮੁਲਾਜ਼ਮ ਵਰਗ ਜਿਹੜਾ ਇੱਕ ਸਫਾਈ ਸੇਵਕ ਵਰਗ
ਸਾਡੇ ਸਮਾਜ ਨੂੰ ਨੌਕਰੀਆਂ ਦਵਾਉਣਗੇ ਵੀ ਬੱਚਿਆਂ ਦਾ ਭਲਾ ਹੋ ਜਾਊਗਾ। ਵੀਹ ਤੀਹ ਸਾਲ ਹੋ ਗਏ ਸਾਡੇ ਬਜ਼ੁਰਗਾਂ ਨੂੰ ਉਹਦੇ ਕੰਮ ਕਰਦੇ, ਚਾਲੀ ਚਾਲੀ ਸਾਲ ਹੋ ਗਏ ਉਹਨਾਂ ਦੇ, ਗਾਂਹ ਪੀੜ੍ਹੀਆਂ ਵੀ ਖਤਮ ਹੋ ਗਈਆਂ ਉਹਨਾਂ ਦੇ।
ਦੇਖੋ, ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਅਸੀਂ ਕਈ ਵਾਰੀ ਮੰਗ ਪੱਤਰ ਲੁਧਿਆਣੇ ਦੇ ਮੇਅਰ ਸਾਹਿਬਾਂ ਨੂੰ, ਕਮਿਸ਼ਨਰ ਨੂੰ ਅਤੇ ਕਈ ਵਾਰੀ ਅਸੀਂ ਜਿਹੜੇ ਇੱਥੇ ਦੇ ਐਮਐਲਏ ਸਾਹਿਬਾਨ ਆ, ਉਹਨਾਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ, ਜਿਹਦੇ ਵਿੱਚ ਸਰਕਾਰ ਆਉਣ ਤੋਂ ਪਹਿਲਾਂ ਔਰ ਸਰਕਾਰ ਆਉਣ ਤੇ ਵੀ ਇਹਨਾਂ ਨੇ ਵਾਅਦਾ ਕਰਿਆ ਸੀ ਕਿ ਜਿੰਨੇ ਵੀ ਓਵਰ ਏਜ ਕੱਚੇ ਮੁਲਾਜ਼ਮ ਹੈ, ਉਹ ਸਾਰੇ ਅਸੀਂ ਪੱਕੇ ਕਰਾਂਗੇ। ਦੂਜੀ ਸਾਡੀ ਡਿਮਾਂਡ ਸੀ ਕਿ ਸਫਾਈ ਸੇਵਕ, ਸੀਵਰਮੈਨ, ਮਾਲੀ, ਬੇਲਦਾਰ ਅਤੇ ਡਰਾਈਵਰ ਦਰਜਾ ਚਾਰ ਦੇ ਮੁਲਾਜ਼ਮ ਜਿਹੜੇ ਲੰਬੇ ਸਮੇਂ ਤੋਂ ਨਗਰ ਨਿਗਮ ਵਿੱਚ ਕੰਮ ਕਰ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਪੱਕਾ ਕਰਾਂਗੇ। ਤੀਜੀ ਡਿਮਾਂਡ ਸੀ ਕਿ ਜਿਹੜਾ ਠੇਕੇਦਾਰੀ ਸਿਸਟਮ ਹੈ, ਉਹ ਸਫਾਈ ਸੇਵਕਾਂ ਤੇ, ਸੀਵਰਮੈਨਾਂ ਤੇ, ਮਾਲੀ ਬੇਲਦਾਰਾਂ ਤੇ ਇਹਨਾਂ ਨੇ ਲਾਗੂ ਕਰਤਾ, ਜਦ ਕਿ ਸਰਕਾਰ ਆਉਣ ਤੋਂ ਪਹਿਲਾਂ ਇਹੀਓ ਸਰਕਾਰ ਨੇ ਕਿਹਾ ਸੀ ਕਿ ਕੋਈ ਠੇਕੇਦਾਰੀ ਸਿਸਟਮ ਅਸੀਂ ਲਾਗੂ ਨਹੀਂ ਕਰਾਂਗੇ, ਕੋਈ ਅਸੀਂ ਕੱਚਾ ਮੁਲਾਜ਼ਮ ਨਹੀਂ ਕਰਾਂਗੇ, ਅਸੀਂ ਸਾਰੇ ਪੱਕੀ ਭਰਤੀ ਕਰਾਂਗੇ। ਪਰ ਉਹਦੇ ਉਲਟ ਹੋ ਗਿਆ ਕਿ ਠੇਕੇਦਾਰੀ ਤੇ ਕੱਚੇ ਮੁਲਾਜ਼ਮ ਭਰਤੀ ਕਰ ਰਹੇ ਆ। ਚੌਥੀ ਸਾਡੀ ਡਿਮਾਂਡ ਹੈ ਕਿ ਜਿਹੜੇ ਸਾਡੇ ਸਫਾਈ ਸੇਵਕ ਹੈ, ਜਿਹੜੇ ਘਰ ਘਰ ਜਾ ਕੇ ਲੋਕਾਂ ਦੇ ਘਰਾਂ ਦਾ ਕੰਮ ਕਰਦੇ ਆ, ਸਫਾਈ ਕਰਦੇ ਆ, ਉਹ ਰੋਜੀ ਰੋਟੀ ਆਪਣੀ ਕਮਾਉਂਦੇ ਆ। ਕਿਸੇ ਨੂੰ ਸੌ ਰੁਪਏ ਮਹੀਨਾ ਦਿੰਦੇ ਆ ਘਰ ਵਾਲੇ, ਕਿਸੇ ਨੂੰ ਦੋ ਸੌ ਦਿੰਦੇ ਹੋਣੇ, ਪਰ ਉਹਨਾਂ ਦਾ ਕੰਮ ਵੀ ਇਹ ਜਰ ਨਹੀਂ ਰਹੇ, ਉਹ ਵੀ ਇਹ ਕਿਸੇ ਕੰਪਨੀ ਨੂੰ ਦੇ ਰਹੇ ਆ। ਇਹ ਚਾਰ ਡਿਮਾਂਡਾਂ ਅਸੀਂ ਲੈ ਕੇ ਆਏ ਆ।